ਨਾਮ ਮੇਰਾ ਦਲੇਰ ਸਿੰਘ, ਸਨ ਆਫ ਗੁਰਮੇਜ ਸਿੰਘ, ਪਿੰਡ ਸਲੇਮਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ।
ਸਾਹਮਣੇ ਵੇਖੋ।
ਦਲੇਰ ਜੀ, ਤੁਸੀਂ ਕਦੋਂ ਗਏ ਸੀ ਅਮਰੀਕਾ ਦੇ ਲਈ ਔਰ ਪੂਰਾ ਆਪਣੀ ਕਹਾਣੀ ਦੱਸੋ, ਕਿਉਂਕਿ ਬਹੁਤ ਸਾਰੇ ਲੋਕ ਇਹ ਜਾਣਨਾ ਚਾਹੁੰਦੇ ਆ।
ਮੈਂ 8ਵੇਂ ਦੀ 15 ਤਰੀਕ ਨੂੰ ਗਿਆ ਸੀ।
ਹੂੰ
15 तारीख जनवरी।
ਹਾਂਜੀ, ਨਹੀਂ, 8ਵੇਂ ਦੀ।
अच्छा,
ਹਾਂਜੀ, 2024 ਨੂੰ।
ਹੂੰ ਕਿਵੇਂ ਤੁਸੀਂ ਉੱਥੇ ਪੁੱਜੇ, ਕੀ ਕੁਝ ਹੋਇਆ, ਸਾਰਾ ਡਿਟੇਲ ਦੱਸੋ।
कैसे गए थे?
ਸਾਨੂੰ ਇੱਥੋਂ ਏਜੰਟ ਨੇ ਕਿਹਾ ਸੀ ਕਿ ਤੁਹਾਨੂੰ ਇੱਕ ਨੰਬਰ 'ਚ ਹੀ ਖੜਾਂਗੇ USA।
ਹੂੰ ਹੂੰ
ਤੇ ਸਾਨੂੰ ਇੱਥੋਂ ਦੁਬਈ ਖੜਿਆ ਉਹਨਾਂ ਵੀਜ਼ਾ ਲਵਾ ਕੇ, ਦੁਬਈ ਤੋਂ ਫਿਰ ਬ੍ਰਾਜ਼ੀਲ ਖੜਿਆ। ਬ੍ਰਾਜ਼ੀਲ ਉਹਨਾਂ ਨੇ ਸਾਨੂੰ 1 ਤੋਂ 2 ਮਹੀਨੇ ਬਿਠਾਇਆ, ਤੁਹਾਡਾ ਅੱਜ ਵੀਜ਼ਾ ਅਗਾਂਹ ਲਵਾਉਂਦੇ ਹਾਂ, ਇੱਦਾਂ ਲਾਰੇ ਲਾਉਂਦੇ ਰਹੇ।
ਹੂੰ ਹੂੰ
ਹਾਂ
ਫਿਰ ਅਸੀਂ ਉਹਨਾਂ ਨੂੰ ਇੱਕ ਦਿਨ ਮੈਂ ਕਿਹਾ ਕਿ ਕਰਾਓ ਸਾਈਨ, ਤੁਸੀਂ ਇੰਨੇ ਇੰਨੇ ਹੋ ਗਏ ਸਾਨੂੰ ਬਿਠਾਇਆ ਨੂੰ।
ਜੀ।
ਪਰ ਉਹ ਕਹਿੰਦੇ ਕਿ ਅੱਜ ਕਰਾਉਂਦੇ, ਕੱਲ੍ਹ ਕਰਾਉਂਦੇ, ਲਾਰਾ ਲਾਉਂਦੇ ਰਹੇ।
ਹੂੰ
ਪਰ ਇੱਕ ਦਿਨ ਉਹ ਕਹਿੰਦੇ ਕਿ ਵੀਜ਼ਾ ਨਹੀਂ ਲੱਗਣਾ ਅਤੇ ਤੁਹਾਨੂੰ ਥੱਲੜੀ ਡੌਂਕੀ ਲਾਉਣੀ ਪਊਗੀ।
ਹੂੰ ਹੂੰ
ਹਾਂਜੀ, ਪਨਾਮਾ ਵਾਲੀ।
ਹੂੰ
ਅਤੇ ਸਾਡੇ ਕੋਲ, ਮੇਰੇ ਕੋਲ ਰਸਤਾ ਉਹੀ ਰਹਿ ਗਿਆ ਸੀ ਫਿਰ
ਹੂੰ
ਹੂੰ।
ਪਨਾਮਾ ਵਾਲੀ।
ਪਨਾਮਾ।
कितना टाइम लगा आप लोग आपको पहुंचने में?
ਕੋਈ 4 ਤੋਂ 5 ਮਹੀਨੇ ਲੱਗ ਗਏ ਸਾਰੇ ਰਸਤੇ 'ਚ।
सारे रास्ते।
ਸਾਰੇ ਰਸਤੇ ਦੇ ਵਿੱਚ
ਕਿੰਨਾ ਕੁ ਔਖਾ ਸੀ, ਪੂਰੀ ਉਹ ਸਟੋਰੀ ਦੱਸ ਦਿਓ।
ਖਰਚਾ ਕਿੰਨਾ? ਸਟੋਰੀ ਦੱਸੋ, ਕਿੱਦਾਂ ਕਿੱਦਾਂ ਗਏ ਸੀ?
ਕਿੱਦਾਂ ਔਖਾ ਕਿੰਨਾ ਸੀ, ਕਿੱਦਾਂ
ਕਿੰਨਾ ਔਖਾ ਸੀ ਤੁਹਾਡੇ ਲਈ ਉੱਥੇ ਪੁੱਜਣਾ?
ਪਨਾਮਾ ਦਾ ਬਹੁਤ ਜੰਗਲ ਡੇਂਜਰ ਸੀ।
ਹੂੰ।
ਹੂੰ
ਖਾਣ ਪੀਣ ਨੂੰ ਕੀ ਹੁੰਦਾ?
ਖਾਣ ਪੀਣ ਨੂੰ ਆਪਣੇ ਨਾਲ ਹੀ ਲੈ ਕੇ ਜਾਣਾ ਪੈਂਦਾ ਸੀ, ਜਿੱਦਾਂ ਪਨਾਮਾ ਪਾਰ ਕਰਨਾ ਕੁਛ 120 ਕਿਲੋਮੀਟਰ ਦਾ ਜੰਗਲ ਆ ਅਤੇ ਤਿੰਨਾਂ ਦਿਨਾਂ 'ਚ ਪਾਰ ਹੁੰਦਾ, 3 3.5 ਦਿਨ ਲੱਗ ਜਾਂਦੇ।
ਇਹ ਪੈਦਲ ਹੀ ਜਾਂ?
ਜਿਸ ਤਰ੍ਹਾਂ ਦਲੇਰ ਜੀ, ਕੁਝ ਫਿਲਮਾਂ ਵੀ ਬਣੀਆਂ ਨੇ,
ਹੂੰ।
ਉਹ ਸਭ ਕੁਝ ਸੱਚ ਹੈ?
ਕੀ ਉਹ ਸੱਚਾਈ ਆ? ਵਾਕਈ ਤੁਸੀਂ ਅੱਖਾਂ ਨਾਲ ਉਹ ਸਾਰਾ ਕੁਝ ਦੇਖਿਆ?
ਬਿਲਕੁਲ ਜੀ, ਸੱਚਾਈ ਹੈ ਜੀ।
ਤੁਸੀਂ ਇਕੱਲੇ ਕਿ ਹੋਰ ਵੀ ਤੁਹਾਡੇ ਨਾਲ ਲੋਕ?
ਹੋਰ ਵੀ ਸੀ, 8 ਤੋਂ 10 ਜਣੇ ਸੀ।
ਇੰਡੀਅਨ ਹੀ ਸਾਰੇ?
ਹਾਂਜੀ, ਇੰਡੀਅਨ ਵਿੱਚ ਨੇਪਾਲੀ ਵੀ ਹੁੰਦੇ ਸੀ, ਗਰੁੱਪ ਹੀ ਹੁੰਦਾ ਸੀ।
ਲੇਡੀਜ਼ ਵੀ ਕਿ ਇਕੱਲੇ ਜੈਂਟਸ ਹੀ ਸਰ?
ਪੈਦਲ ਜਾਂ?
ਹਾਂਜੀ
ਲੇਡੀਜ਼ ਵੀ ਨਾਲ?
ਹਾਂਜੀ, ਲੇਡੀਜ਼ ਵੀ ਹੈ।
ਇਹ ਜਿਹੜੇ ਜੰਗਲਾਂ 'ਚ ਤੁਸੀਂ ਕਹਿ ਰਹੇ ਹੋ, ਇਹ ਗੱਡੀਆਂ ਦੇ ਸਫ਼ਰ ਕਰਦੇ ਸੀ ਜਾਂ ਪੈਦਲ ਜਾਂਦੇ?
ਤੇ ਖਰਚਾ
ਨਹੀਂ ਜੀ, ਜੰਗਲਾਂ ਦਾ ਪੈਦਲ ਹੀ ਹੁੰਦਾ।
ਤੇ ਉਹ ਤੁਹਾਡੇ ਨਾਲ ਹੋਰ ਵੀ ਬੰਦੇ, ਮਤਲਬ ਜਿਹੜੇ ਤੁਹਾਨੂੰ ਜੰਗਲ ਪਾਰ ਕਰਾਉਂਦੇ, ਜਿਵੇਂ ਕਿ
ਉਹ ਵੀ ਹੁੰਦੇ ਨਾਲ?
ਹਾਂਜੀ, ਉਹ ਡੌਂਕਰ ਹੁੰਦਾ, ਇੱਕ ਹੁੰਦਾ ਜੀ।
ਉਹ ਕਿੰਨੇ ਬੰਦੇ ਸੀ ਨਾਲ ਤੁਹਾਡੇ? ਹੂੰ
ਇੱਕ ਡੌਂਕਰ ਹੁੰਦਾ।
ਹਾਂਜੀ,
ਨਹੀਂ ਤੇ ਖਰਚਾ ਕਿੰਨਾ ਕਰੋਗੇ?
ਖਰਚਾ ਲੱਖਾਂ ਨਾਲ ਹੀ ਹੋ ਗਿਆ ਜੀ,
ਕੋਈ ਅੰਦਾਜ਼ਾ ਕੋਈ ਕਿੰਨਾ?
ਲੱਖਾਂ ਨਾਲ ਹੀ ਹੋ ਗਿਆ ਜੀ।
ਵਿਆਜੀ ਪੈਸੇ ਕਿੰਨੇ ਚੁੱਕੇ ਸੀ?
ਤੇ ਜਦੋਂ ਵਾਪਸੀ ਜਹਾਜ਼ ਤੇ ਆਏ ਸੀ, ਕਹਿੰਦੇ ਯਾਰ ਹੱਥ ਲਈਆਂ ਗਈਆਂ ਸੀਗੀਆਂ, ਉਹ ਸੱਚ ਹੈ?
104 ਜਣੇ ਸੀ, ਉਹਨਾਂ 'ਚ ਲੇਡੀਜ਼ ਵੀ ਤੇ ਬੱਚੇ ਵੀ, ਟੋਟਲ 104 ਜਣੇ ਸੀ।
ਨਹੀਂ, ਹੱਥ ਕੜੀਆਂ।
और जब आप वहाँ पे पहुंचे तो उसी दिन आपको डिटेन कर लिया गया या थोड़े दिन रहे आप?
ਪੈਸੇ
ਨਹੀਂ ਜੀ, ਅਸੀਂ ਪਨਾਮਾ ਦੇ ਜੰਗਲ ਪਾਰ ਕਰਕੇ ਮੈਕਸੀਕੋ ਪਹੁੰਚੇ।
जी।
ਮੈਕਸੀਕੋ ਸਿਟੀ 'ਚ, ਸਿਟੀ ਤੋਂ ਫਿਰ ਤੀਜਵਾਨਾ ਬਾਰਡਰ ਆ USA ਦਾ, ਉੱਥੇ ਜਾ ਕੇ ਅਸੀਂ ਉਹਨਾਂ ਨੇ ਅਰੈਸਟ ਕੀਤਾ ਸਾਨੂੰ ਪਹਿਲਾਂ ਹੀ ਆਪਣੀ ਹੱਦ ਤੋਂ।
ਜੀ।
अच्छा, तो ये कौन सी तारीख पे?
ਮੈਂ ਅਰੈਸਟ ਹੋਇਆ ਏ 15 ਤਰੀਕ ਜਨਵਰੀ ਦੀ।
जनवरी के 15।
ਕੀ ਕੀ ਕਹਿ ਕੇ ਅਰੈਸਟ ਕੀਤਾ ਸੀ ਉਹਨਾਂ ਨੇ?
ਹਾਂਜੀ।
ਕੀ ਕਹਿ ਕੇ ਅਰੈਸਟ ਕੀਤਾ ਸੀ, ਕਿਉਂ ਅਰੈਸਟ ਕੀਤਾ ਸੀ?
ਉਹਨਾਂ ਨੇ ਉਹ ਆਉਂਦੇ ਆ ਤੇ ਉਹ ਫਿਰ ਉਹਨਾਂ ਨੂੰ ਹੁੰਦਾ ਹੈ ਕਿ ਉਹ ਅਰੈਸਟ ਕਰਕੇ ਹੀ ਸਾਰਿਆਂ ਨੂੰ ਕੱਢਦੇ ਆ, ਕੋਈ ਵੀ ਉੱਥੇ ਪਹੁੰਚਦਾ।
और अंदर जब आप अरेस्ट हुए वहाँ पे कोई आपके साथ खराब व्यवहार कुछ ऐसा?
ਦਲੇਰ ਜੀ,
ਨਹੀਂ, ਕੁਛ ਨਹੀਂ ਕੀਤਾ।
कुछ नहीं, सब ठीक था।
ਨਹੀਂ, ਜਹਾਜ਼ ਤੇ ਤੁਹਾਨੂੰ ਹੱਥ ਲਾਈ ਗਈ ਸੀ, ਕਹਿੰਦੇ ਹੱਥ ਲਾਈ ਗਈ ਸੀ ਤੁਹਾਨੂੰ?
ਹਾਂਜੀ, ਲਾਈਆਂ ਗਈਆਂ।
ਤੁਹਾਨੂੰ
ਤੇ ਦਲੇਰ ਜੀ, ਇੱਕ ਚੀਜ਼ ਹੋਰ ਹੈ ਕਿ ਤੁਸੀਂ ਪੈਸੇ ਕਿੰਨੇ ਲਗਾਏ ਸੀ?
ਸਾਰਿਆਂ ਨੂੰ ਲਾਈਆਂ ਸੀ ਹੱਥਕੜੀਆਂ?
ਯਾਰ, ਇੱਕ ਮਿੰਟ, ਮਨੀ ਬਾਤ ਤੇ ਕਰ ਲਿਆ ਕਰ ਥੋੜਾ ਜਿਹਾ।
ਦਲੇਰ ਜੀ, ਇੱਕ ਮੈਂ ਤੁਹਾਨੂੰ ਜਿਹੜੀ ਚੀਜ਼ ਤੁਹਾਡੇ ਕੋਲ ਜਾਣਨੀ ਚਾਹੁੰਦਾ, ਕਿਉਂਕਿ ਪੰਜਾਬ ਦਾ ਨੌਜਵਾਨ ਜੋ ਹੈ ਉਹ ਹਰ ਕੋਈ ਇਹੀ ਸੋਚਦਾ ਕਿ ਬੜਾ ਸੌਖਾ ਉੱਥੇ ਜਾਣਾ। ਉਹਨਾਂ ਨੂੰ ਥੋੜਾ ਜਿਹਾ ਐਕਸਪਲੇਨ ਕਰੋ ਕਿ ਜਿਹੜਾ ਸਫ਼ਰ ਤੁਸੀਂ ਕਹਿ ਰਹੇ ਹੋ ਕਿ ਹੇਠਲੀ ਡੰਕੀ ਜਿਹੜੀ ਆ ਪਨਾਮਾ ਵਾਲੀ, ਉਹ ਕਿੰਨੀ ਕੁ ਔਖੀ ਆ, ਰਸਤੇ 'ਚ ਕੀ ਕੁਝ ਔਕੜਾਂ ਸਾਹਮਣੇ ਆਉਂਦੀਆਂ ਜਿਹੜੀ?
ਹਾਂਜੀ ਵੀਰ ਜੀ, ਥੱਲੜੀ ਡੌਂਕੀ ਤੇ ਨਾ ਲਾਓ, ਮੇਰੀ ਤੇ ਇਹੋ ਰਿਕਵੈਸਟ ਹੈ, ਇੱਕ ਨੰਬਰ 'ਚ ਹੀ ਜਾਓ।
ਸਾਹਮਣੇ।
ਅਸੀਂ ਵੀ ਇੱਕ ਨੰਬਰ ਦੇ ਸੁਪਨੇ ਸੋਚ ਕੇ ਗਏ, ਪਰ ਉਹ ਕੁਛ ਨਹੀਂ ਹੋਇਆ, ਏਜੰਟਾਂ ਦੇ ਝੂਠੇ ਵਾਅਦੇ ਸੀ।
ਮਤਲਬ ਤੁਹਾਨੂੰ ਕਿਹਾ ਕੁਝ ਹੋਰ ਗਿਆ ਤੇ
ਕਿਹਾ ਕੁਛ ਹੋਰ ਗਿਆ, ਕੀਤਾ ਕੁਛ ਹੋਰ ਗਿਆ।
ਵੀਰੇ ਜੀ, ਏਜੰਟ ਕਿੱਥੋਂ ਦੇ ਸੀ?
ਦੁਬਈ ਦਾ ਹੀ ਤੇ ਇੰਡੀਆ ਦਾ ਵੀ।
ਇੰਡੀਆ ਦਾ।
ਹਾਂਜੀ।
ਤੇ ਫਿਰ ਤੁਸੀਂ
ਸਰ
ਕਿੰਨੇ ਪੈਸੇ ਵਿਆਜੀ ਚੁੱਕ ਕੇ ਗਏ ਸੀ ਜਾਂ ਪੈਲੀ ਕਿੰਨੀ ਵੇਚੀ ਸੀ, ਕੋਈ ਅੰਦਾਜ਼ਾ ਹੈ?
ਪੈਲੀ ਤਾਂ ਬਹੁਤ ਜ਼ਿਆਦਾ ਸੀ, ਸਾਰਾ ਖਤਮ ਹੀ ਹੋ ਗਿਆ ਕੰਮ ਹੁਣ।
ਸਾਰੀ ਪੂੰਜੀ ਲੱਗ ਗਈ ਸੀ?
ਹਾਂਜੀ।
ਸ਼ਾਦੀशुਦਾ ਸੀ ਤੁਸੀਂ?
ਹਾਂਜੀ।
ਹੁਣ ਸ਼ੁਕਰ ਕਰਦੇ ਹੋ ਰੱਬ
ਕਿੰਨੇ ਬੱਚੇ?
कितने बच्चे हैं आपके?
ਦਾ ਕਿ ਤੁਸੀਂ ਆਪਣੇ
ਕੀ ਘਰ
ਅਸੀਂ ਆਪਣੇ ਪਰਿਵਾਰ 'ਚ ਆ ਗਏ, ਇੰਨਾ ਹੀ ਸ਼ੁਕਰ ਕਰਦੇ ਪਰਮਾਤਮਾ।
ਪਰਿਵਾਰ ਦੇ ਵਿੱਚ।
ਵੀਰੇ ਜੀ, ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਆ ਜੀ।
ਤੇ ਪਹਿਲਾਂ
ਦੋ ਬੱਚੇ ਹੈ।
अब आप यहाँ पे
ਉੱਥੇ ਕੀ ਕੰਮ ਕਰਦੇ ਸੀ?
ਇੱਥੇ ਮੈਂ ਡਰਾਈਵਰ ਸੀ।
ਹਾਂਜੀ, ਤੇ ਤੁਸੀਂ ਬਾਹਰ ਜਦੋਂ ਗਏ ਉਦੋਂ ਕਿੰਨਾ ਕੁ ਸਮਾਂ ਹੋ ਗਿਆ ਜਦੋਂ ਬਾਹਰ ਗਏ?
ਇਹ ਮਤਲਬ
ਜਦੋਂ ਇੱਥੋਂ।
ਨਹੀਂ, ਸੋਚਿਆ ਕਿਉਂ ਸੀਗਾ ਸਰ ਬਾਹਰ ਜਾਣ ਦਾ, ਕਿਉਂਕਿ ਕੀ ਇੱਥੇ ਕੀ ਦਿੱਕਤ ਕੀ ਸੀ?
ਆਪਣਾ ਭਵਿੱਖ ਬਣਾਉਣ ਲਈ ਸੋਚਿਆ ਹੈ ਕਿ ਕਿ ਜ਼ਿੰਦਗੀ ਵਧੀਆ ਲੰਘੂਗੀ।
और जब वो लेके आ रहे थे
ਹਾਂਜੀ।
ਹਾਂਜੀ, ਇੱਥੇ ਸਰਕਾਰਾਂ ਕੁਝ ਸਾਨੂੰ
ਜਦੋਂ ਲੈ
ਹਾਂਜੀ।
ਜੋਬ ਵੀ ਨਹੀਂ ਦਿੰਦੀਆਂ ਤੇ ਨਾ ਕੋਈ ਨੌਕਰੀਆਂ ਪ੍ਰਮੋਟ ਕਰਦੀਆਂ।
ਨਸ਼ੇ ਦਾ ਕਿੰਨਾ ਕੁ ਪ੍ਰਕੋਪ ਸੀ?
ਨਸ਼ਾ ਇੱਥੇ ਤਾਂ ਬਹੁਤ ਜ਼ਿਆਦਾ ਜੀ।
ਜਦੋਂ ਤੁਹਾਨੂੰ ਲੈ ਕੇ ਆ ਰਹੇ ਸੀ, ਉਹਦੇ ਵਿੱਚ ਮਹਿਲਾਵਾਂ ਵੀ ਸੀ, ਬੱਚੇ ਵੀ, ਤੁਸੀਂ ਜਿਵੇਂ ਦੱਸਿਆ ਕਿ ਹੱਥਕੜੀ ਲਾਈ ਸੀ, ਸਾਰਿਆਂ ਨੂੰ ਹੱਥਕੜੀ ਲਾਈ ਸੀ।
सबको हथकड़ी लगाए थे
ਕਿਹੋ ਜਿਹਾ ਸਫ਼ਰ ਰਿਹਾ ਉਹ 24 ਘੰਟੇ ਦਾ ਸਫ਼ਰ, ਕੀ ਕੁਛ ਉਹਦੇ ਵਿੱਚ ਹੋਇਆ?
ਕਹਿੰਦੇ ਖਾਣ ਨੂੰ ਵੀ
ਬੱਚਿਆਂ ਨੂੰ ਨਹੀਂ ਸੀ ਹੱਥ ਕੜੀ ਲਾਈ ਉਹਨਾਂ ਨੇ, ਜੋ ਅੰਡਰ ਏਜ ਸੀ ਉਹਨਾਂ ਨੂੰ ਨਹੀਂ ਸੀ ਉਹਨਾਂ ਹੱਥ ਕੜੀ ਲਾਈ, ਤੇ ਜੋ ਲੇਡੀਜ਼ ਵੀ ਉਹਨਾਂ ਨੂੰ ਵੀ ਹੱਥ ਕੜੀ ਲਾਈ ਆ, ਜੈਂਟਸ ਨੂੰ ਵੀ ਲਾਈ ਆ।
ਹੂੰ। ਹੂੰ।
और पैरों में भी हथकड़ी।
ਹਾਂਜੀ, ਪੈਰੋਂ ਨੂੰ ਵੀ ਲਾਈਆਂ ਜੀ।
ਕਹਿੰਦੇ ਜਦੋਂ ਕੁਝ ਖਾਣ ਨੂੰ ਦੇ ਤਦ
ਸਫ਼ਰ
ਤੇ ਖਾਣ ਨੂੰ ਕੁਛ ਦਿੱਤਾ ਗਿਆ ਹੈ ਜਹਾਜ਼ ਦੇ ਵਿੱਚ ਤੁਹਾਨੂੰ?
ਵੀ ਹੱਥ ਉਹਨਾਂ ਨੇ ਖੋਲੀ ਨਹੀਂ ਸੀਗੀ ਹੱਥ
ਹਾਂਜੀ, ਖਾਣ ਲਈ ਜਦੋਂ ਅਸੀਂ ਖਾਂਦੇ ਹਾਂ, ਖਾਣ ਲਈ ਉਹ ਹੱਥਕੜੀ ਨਹੀਂ ਖੋਲ੍ਹਦੇ ਸੀ।
ਨਹੀਂ ਖੋਲ੍ਹਦੇ।
ਤੇ ਸਫ਼ਰ ਕਿਹੋ ਜਿਹਾ ਰਿਹਾ ਹੈ?
ਹਾਂਜੀ, ਉਹ
24 ਘੰਟੇ ਦਾ ਸਫ਼ਰ ਤੁਹਾਡੇ ਲਈ ਕਿੰਨਾ ਮੁਸ਼ਕਲਾਂ ਭਰਾ ਸੀ? ਕੀ ਕੀ ਹੋਇਆ ਇਸ ਸਫ਼ਰ ਦੇ ਵਿੱਚ? ਕਿਉਂਕਿ ਪਲੇਨ ਦੇ ਵਿੱਚ ਉਹਨਾਂ ਦੀ ਪੁਲਿਸ ਵਾਲੇ ਵੀ ਸੀ, USA ਦੇ ਆਰਮੀ ਸੀ।
ਆਰਮੀ ਸੀ।
ਕਿਹੋ ਜਿਹਾ ਸਫ਼ਰ ਰਿਹਾ, ਕੀ ਕੀ ਹੋਇਆ ਇਸ ਸਫ਼ਰ ਦੇ ਵਿੱਚ?
ਮਤਲਬ ਮਨ 'ਚ ਕੀ ਚੱਲ ਰਿਹਾ ਸੀ ਉਸ ਵੇਲੇ?
ਮਨ 'ਚ ਇਹੋ ਚੱਲ ਰਿਹਾ ਕਿ ਸਾਨੂੰ ਕਿੱਥੇ ਲੈ ਕੇ ਜਾ ਰਹੇ, ਸਾਨੂੰ ਤਾਂ ਇਹ ਨਹੀਂ ਪਤਾ ਕਿ ਸਾਨੂੰ ਅੰਮ੍ਰਿਤਸਰ ਲੈ ਕੇ ਆ ਰਹੇ।
ਜਾਂ ਇਹ ਨਹੀਂ ਦੱਸਿਆ ਗਿਆ ਸੀ?
ਨਹੀਂ ਜੀ, ਇਹ ਨਹੀਂ ਦੱਸਿਆ ਗਿਆ। ਵਧੀਆ ਗਾਈਡ ਕਰਦੇ ਸੀ, ਖਾਣਾ ਸੀ ਟਾਈਮ ਨਾਲ ਦਿੰਦੇ ਸੀ। ਵੈਸੇ ਉਹ ਆਪਣੇ ਕਾਨੂੰਨ ਦੇ ਹਿਸਾਬ ਨਾਲ ਚੱਲਦੇ ਸੀ ਕਿ ਹੱਥਕੜੀ ਨਹੀਂ ਸੀ ਖੋਲ੍ਹਦੇ, ਕਹਿੰਦੇ ਕਿ ਅਸੀਂ ਇਹ ਚੀਜ਼ ਨਹੀਂ ਕਰਨੀ।
दिलेर जी, और लोग भी आपके हिसाब से और लोगों को भी आप वापस ला रहे हैं आपको कब?
ਚਰਨਜੀਤ ਕੌਰ।
ਹਾਂਜੀ, ਕੌਣ ਗਿਆ ਸੀ ਤੁਹਾਡੇ ਘਰੋਂ?
ਇਹ ਕਿੱਥੋਂ ਦੇ ਰਹਿਣ ਵਾਲੇ ਹੋ?
ਸਲੇਮਪੁਰ।
ਹਾਂਜੀ।
ਚਰਨਜੀਤ ਕੌਰ ਮੇਰਾ ਨਾਮ, ਸਲੇਮਪੁਰ ਦੇ ਰਹਿਣ ਵਾਲੇ।
ਹਾਂਜੀ।
ਹਾਂਜੀ, ਇਹ ਕਿੰਨੇ ਪੈਸੇ ਲਗਾ ਕੇ ਭੇਜਿਆ ਸੀ ਦਲੇਰ ਸਿੰਘ ਨੂੰ ਤੇ ਕੀ ਸੁਪਨਾ ਦੇਖਿਆ ਸੀ?
ਉਹਨਾਂ ਨੂੰ ਇਹ ਕੋ 55 ਤੋਂ 60 ਲੱਖ ਰੁਪਇਆ ਦੇ ਕੇ ਭੇਜਿਆ ਸੀ ਤੇ ਆਪਣੇ ਸੁਨਹਿਰੇ ਭਵਿੱਖ ਵਾਸਤੇ ਸੁਪਨਾ ਦੇਖ ਕੇ ਭੇਜਿਆ ਸੀ ਕਿ ਸਾਡਾ ਆਉਣ ਵਾਲਾ ਸਮਾਂ ਜਿਹੜਾ ਬਿਹਤਰ ਹੋ ਸਕੇ। ਹਾਂਜੀ।
ਤੇ ਕਿੰਨੇ ਪੈਸੇ ਵਿਆਜੀ ਚੁੱਕੇ ਸੀ?
ਵਿਆਜ ਤੇ ਅਸੀਂ 30 ਤੋਂ 35 ਲੱਖ ਰੁਪਇਆ ਵਿਆਜ ਚੁੱਕਿਆ ਸੀ ਤੇ ਬਾਕੀ ਅਸੀਂ ਮਤਲਬ ਕੁਛ ਆਪਣੀ ਜ਼ਮੀਨ ਗਹਿਣੇ ਪਾ ਕੇ, ਕੁਛ ਆਪਣਾ ਘਰੋਂ ਕੁਛ ਕੀਮਤੀ ਸਮਾਨ ਜਿਸ ਤਰ੍ਹਾਂ ਗਹਿਣਾ ਵਗੈਰਾ ਵੇਚ ਕੇ ਪੈਸੇ ਪੂਰੇ ਕੀਤੇ ਸੀ।
ਦਲੇਰ ਸਿੰਘ ਕਦੋਂ ਗਏ ਸੀ ਬਾਹਰ?
15 ਅਗਸਤ ਨੂੰ ਗਏ ਸੀ। ਏਜੰਟ ਨੇ ਕਿਹਾ ਸੀ ਕਿ ਤੁਹਾਨੂੰ 20 ਦਿਨਾਂ 'ਚ ਪਹੁੰਚਾਵਾਂਗੇ, ਪਰ 15 ਅਗਸਤ ਨੂੰ ਤੋਰਿਆ ਸੀ ਤੇ 15 ਜਨਵਰੀ ਨੂੰ ਉੱਥੇ ਪਹੁੰਚੇ।
ਤੇ ਅਮਰੀਕਾ ਕਿਸ ਤਰ੍ਹਾਂ ਪਹੁੰਚੇ ਫਿਰ ਉਹ?
ਅਮਰੀਕਾ ਤੇ ਬਹੁਤ ਮਤਲਬ ਕਿ ਮੁਸ਼ਕਲ ਹਾਲਾਤਾਂ ਦੇ ਨਾਲ ਪਹੁੰਚੇ ਸੀ।
ਹਾਂਜੀ।
ਹਾਂਜੀ, ਪਰ ਪਹੁੰਚਣ ਤੋਂ ਬਾਅਦ ਵੀ ਸਾਨੂੰ ਇਹ ਸੀ ਕਿਤੇ ਨਾ ਕਿਤੇ ਕਿ ਹੁਣ ਪਹੁੰਚ ਗਏ ਨੇ, ਚਲੋ ਸਾਰਾ ਕੁਝ ਭੁੱਲ ਜਾਵਾਂਗੇ, ਪਰ ਉਧਰ ਦੀ ਸਰਕਾਰ ਨੇ ਵੀ ਬਹੁਤ ਜ਼ਿਆਦਾ ਧੱਕਾ ਕੀਤਾ ਵਾ। ਹਾਂਜੀ, ਤਾਂ ਅਸੀਂ ਹੁਣ ਮੰਗ ਕਰਦੇ ਹਾਂ ਕਿ ਸਾਨੂੰ ਇੱਧਰ ਦੀ ਸਰਕਾਰ ਕੋਈ ਥੋੜ੍ਹੀ ਸਾਡੀ ਹੈਲਪ ਕਰੇ।
ਤੇ
ਜੋ ਦਲੇਰ ਸਿੰਘ ਨੇ ਸੁਪਨਾ ਸੋਚਿਆ ਕਿ ਬੱਚਿਆਂ ਦਾ ਜਾ ਕੇ ਭਵਿੱਖ ਚੇਂਜ ਹੋਵੇਗਾ, ਪਰ ਉਹ ਜਿਹੜਾ ਸੁਪਨਾ ਉਹ ਜਿਹੜਾ ਝੂਠਾ ਹੁੰਦਾ ਨਜ਼ਰ ਆ ਰਿਹਾ ਉੱਥੋਂ ਦੀ ਸਰਕਾਰ ਨੇ ਕਰ।
ਹਾਂਜੀ, ਨਹੀਂ ਨਜ਼ਰ ਨਹੀਂ ਆ ਰਿਹਾ, ਮਤਲਬ ਕਿ ਇਸ ਵਕਤ ਹੋ ਗਿਆ। ਹਾਂਜੀ।
ਕਿੰਨੇ ਕੁ ਪੈਸੇ ਲੱਗੇ?
ਸਾਡਾ 55 ਤੋਂ 60 ਲੱਖ ਰੁਪਇਆ ਲੱਗਾ।
ਤੇ ਗੱਲ ਕੀਤੀ ਜਾਵੇ, ਜਦੋਂ ਉੱਥੇ ਫੜੇ ਗਏ ਤੁਹਾਨੂੰ ਫੋਨ ਵਗੈਰਾ ਆਇਆ ਕੋਈ?
ਜਦੋਂ 15 ਜਨਵਰੀ ਨੂੰ ਫੜੇ ਗਏ ਸੀ, ਉਦੋਂ ਫੋਨ ਆਇਆ ਸੀ ਕਿ ਅਸੀਂ ਸਾਨੂੰ ਬਾਰਡਰ ਕ੍ਰੋਸ ਕਰ ਦਿੱਤਾ ਵਾ।
ਹਾਂਜੀ।
ਤੇ ਉਸ ਤੋਂ ਬਾਅਦ ਸਾਨੂੰ ਫੋਨ ਨਹੀਂ ਸੀ ਆਇਆ।
ਕੀ ਹਾਲਾਤ ਦੱਸੇ ਉਹਨਾਂ ਨੇ ਜਦੋਂ ਉੱਥੇ ਗਏ ਸੀ ਡੋਂਕੀ ਲੈ ਕੇ, ਕਦੋਂ ਡੋਂਕੀ ਲੱਗੀ ਸੀ, ਕਿਸ ਕਿਸ ਤਰ੍ਹਾਂ ਦੇ ਹਾਲਾਤ ਦੱਸੇ ਉਹਨਾਂ ਨੇ ਤੁਹਾਨੂੰ ਥੋੜ੍ਹੇ ਬਹੁਤ?
ਦਲੇਰ ਸਿੰਘ ਨੇ ਰਾਤ ਦੇ ਜੋ
ਹਾਂਜੀ, ਅਜੇ ਬਹੁਤੀ ਤੇ ਗੱਲ ਨਹੀਂ ਹੋਈ, ਪਰ ਥੋੜ੍ਹੀ ਅਜੇ ਹੋਈ ਹੈ ਗੱਲ ਸਾਡੇ ਨਾਲ।
ਹਾਂਜੀ, ਕੀ ਕਹਿੰਦੇ, ਕਿਸ ਤਰ੍ਹਾਂ ਦੇ ਹਾਲਾਤ ਸੀ ਉੱਥੇ?
ਹਾਲਾਤ ਉੱਥੇ ਕਹਿ ਰਹੇ ਕਿ ਬਹੁਤ ਮਾੜੇ ਸੀ, ਕਈ ਕਈ ਦਿਨ ਖਾਣਾ ਮਿਲਦਾ ਸੀ, ਕਈ ਦਿਨ ਨਹੀਂ ਸੀ ਮਿਲਦਾ।
ਹਾਂਜੀ। ਤੇ ਜਿਹੜੇ ਏਜੰਟ ਸੀ ਉਹ ਕਿੱਥੋਂ ਦੇ ਸੀ?
ਹਾਂਜੀ, ਤੇ ਜ਼ਿਆਦਾ ਏਜੰਟ ਤੇ ਇੱਥੋਂ ਲੋਕਲ ਸੀ ਸਾਡੇ।
ਹਾਂਜੀ।
ਕੀ ਮੰਗ ਕਰਦੇ ਹੋ ਏਜੰਟਾਂ ਦੇ ਉੱਪਰ ਕਾਰਵਾਈ ਦੀ? ਕੋਈ ਮੰਗ ਕਰਦੇ ਸਰਕਾਰ ਕੋਲ?
ਅਸੀਂ ਇਹੀ ਕਹਿੰਦੇ ਹਾਂ ਕਿ ਏਜੰਟਾਂ ਦੇ ਉੱਤੇ, ਏਜੰਟਾਂ ਨੂੰ ਮਤਲਬ ਕਾਰਵਾਈ ਹੋਣੀ ਚਾਹੀਦੀ ਆ ਕਿ ਸਾਡੇ ਜਿਹੜੇ ਪੈਸੇ ਲਏ ਝੂਠ ਬੋਲ ਕੇ 20 ਦਿਨ ਦਾ ਕਹਿ ਕੇ ਤੇ ਫਿਰ 4-4 ਮਹੀਨੇ ਲਗਾ ਦਿੱਤੇ, ਤੇ ਸਾਡੇ ਉਹ ਪੈਸੇ ਜਿਹੜੇ ਉਹ ਵਾਪਸ ਕਰਵਾਏ ਜਾਣ।
ਸਰਕਾਰ ਕੋਲ ਕੋਈ ਅਪੀਲ?
ਭੈਣ ਜੀ, ਗੱਲ ਕੀਤੀ ਜਾਵੇ ਜਿਹੜੀ ਤੁਸੀਂ ਸੁਪਨਾ ਸੋਚਿਆ ਸੀ ਘਰ ਦੇ ਹਾਲਾਤ ਵਧੀਆ ਬਣਨਗੇ, ਤੇ ਉਹ ਲੱਗਦਾ ਹੁਣ ਤੁਹਾਡਾ ਸੁਪਨਾ ਟੁੱਟ ਗਿਆ?
ਤੇ ਸਰਕਾਰ ਵੱਲੋਂ ਵੀ। ਹਾਂਜੀ, ਬਿਲਕੁਲ ਟੁੱਟ ਗਿਆ, ਬਿਲਕੁਲ।
ਹਾਂਜੀ। ਕੋਈ ਰਿਸ਼ਤੇਦਾਰਾਂ ਵਗੈਰਾ ਕੋਈ ਪੈਸੇ ਫੜੇ ਹੋਣਗੇ?
ਹਾਂਜੀ। ਹਾਂਜੀ, ਰਿਸ਼ਤੇਦਾਰਾਂ ਤੋਂ ਪੈਸੇ ਫੜੇ।
ਤੇ ਹੁਣ ਤੁਸੀਂ ਫਿਰ ਆਪਣੇ ਪਤੀ ਨੂੰ ਬਾਹਰ ਭੇਜੋਗੇ ਹੁਣ?
ਫਿਲਹਾਲ ਤੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਸਾਡੇ ਕੋਲ ਹੁਣ ਬਾਹਰ ਭੇਜਣ ਵਾਸਤੇ ਕੋਈ ਖਰਚਾ ਹੀ ਹੈ ਨਹੀਂਗਾ।
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਕੋਲੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਕੋਈ ਹੈਲਪ ਕੀਤੀ ਜਾਵੇ ਤਾਂ ਕਿ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਵਾ ਉਹ ਖਤਰੇ 'ਚ ਨਾ ਆਵੇ ਤੇ ਇਹਨਾਂ ਦੀ ਪੜ੍ਹਾਈ ਹੋ ਸਕੇ।
ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਨੇ।
ਤੇ
ਕਿੰਨੀ ਕਿੰਨੀ ਉਮਰ ਹੈ ਬੱਚਿਆਂ ਦੀ?
ਬੱਚਾ ਬੇਟਾ 10 ਸਾਲ ਦਾ ਤੇ ਬੇਟੀ 4 ਸਾਲ ਦੀ ਹੈ।
ਤੇ ਗਾਂਹ ਦੇ ਭਵਿੱਖ ਨੂੰ ਇਹਨਾਂ ਦੇ ਕਿਸ ਤਰ੍ਹਾਂ ਵੇਖ ਰਹੇ ਤੁਸੀਂ?
ਅਜੇ ਤੇ ਸਾਨੂੰ ਸਾਰਾ ਕੁਝ ਭਵਿੱਖ ਜਿਹੜਾ ਇਹਨਾਂ ਦਾ ਧੁੰਦਲਾ ਨਜ਼ਰ ਆ ਰਿਹਾ ਵਾ, ਜਿੰਨਾ ਚਿਰ ਸਾਡੇ ਕੋਈ ਕਰਜ਼ਾ ਨਹੀਂ ਲੱਥ ਜਾਂਦਾ, ਸਾਨੂੰ ਕਿਸੇ ਪਾਸਿਓਂ ਕੋਈ ਹੈਲਪ ਨਹੀਂ ਮਿਲ ਜਾਂਦੀ।
ਹਾਂਜੀ।